Punjab ਦੇ ਵਿੱਚ ਮੀਂਹ ਲਗਾਤਾਰ ਆ ਰਿਹਾ ਤੇ ਇਹਦਾ ਕੱਪੜੇ ਮਾਰਕੀਟ ਦੇ ਉੱਤੇ ਕਿੰਨਾ ਕੁ ਅਸਰ ਹੋਏਗਾ?
ਇਸ ਦਾ ਹੰਡਰਡ ਪਰਸੈਂਟ ਅਸਰ ਆ ਰਿਹਾ ਹੈ ਜੀ ਇਸ ਟਾਈਮ।
ਅਸਰ ਤਾਂ ਦੇਖੋ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਬਿਲਕੁਲ ਹੀ ਕਸਟਮਰ ਦਾ ਫੁੱਟਫਾਲ ਹੀ ਖਤਮ ਹੋ ਚੁੱਕਾ ਹੈ।
ਚਾਰੋਂ ਪਾਸੇ ਹੀ ਪਿੰਡਾਂ ਦੇ ਵਿੱਚ ਪਾਣੀ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ। ਉਸ ਕਰਕੇ ਪਹਿਲੇ ਤਾਂ ਲੋਕ ਆਪਣੇ ਖਾਣ ਪੀਣ ਦੇ ਲੋਕਾਂ ਨੂੰ ਲਾਲੇ ਪਏ ਹੋਏ ਨੇ ਔਰ ਕੱਪੜਾ ਤਾਂ ਔਰ ਸੈਕੰਡਰੀ ਗੱਲ ਹੈ।
ਦੇਖੋ ਮੈਡਮ, ਅਸਰ ਤਾਂ ਬਹੁਤ ਪੈ ਰਿਹਾ। ਪਹਿਲੇ ਤਾਂ ਕਸਟਮਰ ਕਾਫੀ ਅੱਛਾ ਚੱਲ ਰਿਹਾ ਸੀ, ਪਰ ਜਦੋਂ ਦਾ ਫਲੱਡ ਦਾ ਆਇਆ ਤਾਂ ਕਸਟਮਰ ਬਹੁਤ ਹੀ ਜ਼ਿਆਦਾ ਸਲੋ ਹੋ ਗਿਆ ਹੈ ਮਾਰਕੀਟ ਵਿੱਚ। ਵੈਸੇ ਵੀ ਹੁਣ ਫੈਸਟੀਵਲ ਸੀਜ਼ਨ ਆ ਰਿਹਾ, ਬਾਕੀ ਦੇਖੋ ਕੀ ਬਣਦਾ ਅੱਗੇ ਜਾ ਕੇ ਹੁਣ।
ਬਿਲਕੁਲ ਸਰ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ Punjab ਦੇ ਵਿੱਚ ਮੀਂਹ ਲਗਾਤਾਰ ਆ ਰਿਹਾ ਤੇ ਇਹਦਾ ਕੱਪੜੇ ਮਾਰਕੀਟ ਦੇ ਉੱਤੇ ਕਿੰਨਾ ਕੁ ਅਸਰ ਹੋਏਗਾ?
ਇਸ ਦਾ ਹੰਡਰਡ ਪਰਸੈਂਟ ਅਸਰ ਆ ਰਿਹਾ ਹੈ ਜੀ ਇਸ ਟਾਈਮ, ਕਿਉਂਕਿ ਲੁਧਿਆਣੇ ਸ਼ਹਿਰ ਦੇ ਵਿੱਚ ਸਾਡੀ ਕੁਮਾਰ ਮੰਡੀ ਦੇ ਵਿੱਚ ਜਿਹੜੀ ਸ਼ਾਪ ਹੈ, ਚਾਰੋਂ ਪਾਸੇ ਹੀ ਪਿੰਡਾਂ ਦੇ ਵਿੱਚ ਪਾਣੀ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ। ਉਸ ਕਰਕੇ ਪਹਿਲੇ ਤਾਂ ਲੋਕ ਆਪਣੇ ਖਾਣ ਪੀਣ ਦੇ ਲੋਕਾਂ ਨੂੰ ਲਾਲੇ ਪਏ ਹੋਏ ਨੇ ਔਰ ਕੱਪੜਾ ਤਾਂ ਔਰ ਸੈਕੰਡਰੀ ਗੱਲ ਹੈ। ਕੱਪੜਾ ਤਾਂ ਇੱਕ ਨੈਸੈਸਿਟੀ ਨਹੀਂ, ਇੱਕ ਲਗਜ਼ਰੀ ਹੈ। ਬਾਕੀ ਜੇ ਮਾੜੀ ਮੋਟੀ ਜ਼ਰੂਰਤ ਹੁੰਦੀ ਹੈ ਤਾਂ ਅਗਲਾ ਉਹ ਤਾਂ ਮਜਬੂਰੀ ਨੂੰ ਆ ਰਿਹਾ, ਅਦਰਵਾਈਜ਼ ਮਾਰਕੀਟ ਇਸ ਟਾਈਮ ਜ਼ੀਰੋ ਹੈ।
ਸਰ, ਜਿਵੇਂ ਕਿ ਫੈਸਟਿਵ ਸੀਜ਼ਨ ਆ ਰਿਹਾ ਵਾ, ਫੈਸਟਿਵ ਸੀਜ਼ਨ ਮੇਨ ਪੂਰਾ ਸਾਲ ਇੱਕ ਵਪਾਰੀ ਇਹੀ ਮਤਲਬ ਉਮੀਦ ਰੱਖਦਾ ਕਿ ਸੀਜ਼ਨ ਤੇ ਉਹਦਾ ਸੀਜ਼ਨ ਲੱਗੇਗਾ, ਪਰ ਇਸ ਸਾਲ ਜੋ ਕਿ ਆਪਦਾ Punjab ਦੇ ਉੱਤੇ ਆਈ ਹੈ ਤੇ ਜਿਹੜੇ ਜ਼ਿਮੀਂਦਾਰ ਲੋਕ ਹੁੰਦੇ ਆ ਉਹਨਾਂ ਦਾ ਉਹ ਮੇਨ ਜ਼ਿਆਦਾ ਬਹੁਤ ਖੁੱਲ੍ਹੇ ਹੋ ਕੇ ਸ਼ੋਪਿੰਗ ਕਰਦੇ ਆ ਕਿ ਇੱਦਾਂ ਹੋਏਗਾ, ਇੱਦਾਂ ਕਰਾਂਗੇ, ਉਹਦਾ ਵੀ ਅਸਰ ਪਏਗਾ ਕਿਤੇ ਨਾ ਕਿਤੇ।
ਪਹਿਲੇ ਤੇ ਵਪਾਰੀਆਂ ਨੂੰ ਜੰਗ ਨੇ ਢਾਹ ਲਿਆ, ਪਾਕਿਸਤਾਨ ਤੇ ਹਿੰਦੁਸਤਾਨ ਵਾਲੀ।
ਬਿਲਕੁਲ
ਇੱਕ ਮਹੀਨਾ ਉਹਦੇ ਵਿੱਚ ਅਸੀਂ ਲੋਕ ਬਿਲਕੁਲ ਹੰਡਰਡ ਪਰਸੈਂਟ ਬਹੁਤ ਨੁਕਸਾਨ ਪਾਇਆ। ਹੁਣ ਵੀ ਜਿਹੜਾ ਆ ਜਿਹੜੀ ਆਪਦਾ ਆਈ ਹੈ, ਪ੍ਰਕਿਰਤੀ ਨੇ ਸਾਨੂੰ ਝਟਕਾ ਲਾਇਆ ਹੈ, ਇਹ ਵੀ ਦੁਕਾਨਦਾਰਾਂ ਲਈ ਬਹੁਤ ਕੋਈ ਵਧੀਆ ਸਿੰਪਟਮ ਨਹੀਂ ਹੈ।
ਬਿਲਕੁਲ
ਤਿਉਹਾਰ ਸਾਨੂੰ ਨਜ਼ਰ ਨਹੀਂ ਆ ਰਹੇ, ਕਿਉਂਕਿ ਮਾਰਕੀਟ ਦੇ ਵਿੱਚ ਜਦੋਂ ਗਾਹਕ ਹੀ ਨਹੀਂ ਆਏਗਾ, ਮਾਰਕੀਟ ਜੋ ਲੋਕਾਂ ਦੀ ਜੇਬ 'ਚ ਪੈਸੇ ਹੀ ਨਹੀਂ ਹੋਣਗੇ, ਫਸਲਾਂ ਹੀ ਖਰਾਬ ਹੋ ਗਈਆਂ, ਸਰਕਾਰ ਕਿੰਨਾ ਦੇ ਦੂਗੀ ਖਜ਼ਾਨਾ ਉਹਨਾਂ ਨੂੰ?
ਹੂੰ ਬਿਲਕੁਲ
ਸਰਕਾਰ ਦੇ ਦੂਗੀ ਦਸ ਹਜ਼ਾਰ, ਬਾਰਾਂ ਹਜ਼ਾਰ ਰੁਪਏ ਕਿੱਲਾ, ਉਹਦੇ ਨਾਲ ਕੀ ਉਹਨਾਂ ਦੀ ਭਰਪਾਈ? ਉਹਨਾਂ ਦਾ ਸਿਰਫ ਦਾਲ ਦਲੀਆ ਹੀ ਚੱਲਣ ਵਾਲਾ ਹੈ।
ਬਿਲਕੁਲ
ਇਹ ਜਿਹੜਾ ਕੱਪੜੇ ਦਾ ਕੰਮ ਹੈ ਜਾਂ ਹੋਰ ਜ਼ਰੂਰਤ ਦੀਆਂ ਚੀਜ਼ਾਂ ਵਧੀਆ ਲੋਕ ਲੈਂਦੇ ਨੇ, ਉਹ ਉਹਦੇ 'ਤੇ ਬਹੁਤ ਜ਼ਿਆਦਾ ਇਫੈਕਟ ਆਉਣ ਵਾਲਾ ਹੈ।
ਜ਼ਿਆਦਾ
ਨੋ ਡਾਊਟ ਜੀ, ਦੇਖੋ, ਇੱਕ ਤਾਂ ਇਹ ਕੁਦਰਤੀ ਆਫਤ ਹੈ, ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਨਾਲ ਰਹਿਣਾ ਪਏਗਾ। ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਹੈ। ਬਾਕੀ ਜੇ ਤੁਸੀਂ ਗੱਲ ਕਰ ਰਹੇ ਹੋ ਕੱਪੜਾ ਮਾਰਕੀਟ ਦੀ, ਤੇ ਜਿਸ ਤਰ੍ਹਾਂ ਕਿ ਕੱਪੜੇ ਦੇ ਦੁਕਾਨਦਾਰ ਜੁਲਾਈ ਅਗਸਤ ਦੇ ਵਿੱਚ ਬਹੁਤ ਸਾਰੀ ਤਿਆਰੀ ਕਰ ਲੈਂਦੇ ਨੇ। ਬਹੁਤ ਹੈਵੀ ਪਰਚੇਜ਼ਿਸ ਅਸੀਂ ਕਰ ਚੁੱਕੇ ਹਾਂ, ਸਟਾਕਸ ਆ ਚੁੱਕੇ ਨੇ ਔਰ ਇਸੇ ਉਮੀਦ ਸੇ ਸੀਗੀ ਕਿ ਗਾਹਕ ਸ਼ੁਰੂ ਹੋਣਗੇ, ਬਟ ਇਹ ਕੁਦਰਤੀ ਆਫਤ ਕਰਕੇ ਅਸੀਂ ਕਿਸਾਨਾਂ ਦੇ ਤਾਂ ਨਾਲ ਖੜ੍ਹੇ ਹਾਂ, ਸਰਦਾਰੀ ਜਿਹੜੇ ਸੋ ਜੋ ਸਾਡੇ ਭਰਾ ਹੈਗੇ ਨੇ Punjab ਦੇ ਸਭ, ਬਟ ਇਹ ਹੁਣ ਕਿਹਾ ਨਹੀਂ ਜਾ ਸਕਦਾ। ਜਲਦ ਅਸੀਂ ਤਾਂ ਅਰਦਾਸ ਕਰਦੇ ਹਾਂ ਜਲਦੀ ਤੋਂ ਜਲਦੀ ਬਾਰਿਸ਼ ਰੁਕੇ ਔਰ ਸਾਰੇ ਆਪਣੇ ਆਪਣੇ ਘਰ ਵਿੱਚ ਖੁਸ਼ਹਾਲ ਹੋ ਜਾਣ, ਤਾਂ ਤਾਂ ਹੀ ਬਾਜ਼ਾਰ ਦੇ ਵਿੱਚ ਗਾਹਕ ਨਿਕਲੇਗਾ। ਦੇਖੋ, ਫਲੱਡਸ ਦੀ ਤਾਂ ਮਾਰ ਹੈ ਹੀ ਹੈ।
ਲੋਕਾਂ ਦੇ ਬਹੁਤ ਬੁਰੀ ਹਾਲਤ ਹੈ ਜੀ। ਆਪਾਂ ਜੋ ਇਸ ਚੀਜ਼ ਨੂੰ ਨਹੀਂ ਝੂਠ ਝੁਠਲਾ ਨਹੀਂ ਸਕਦੇ, ਲੋਕੀ ਬਹੁਤ ਬੁਰੀ ਹਾਲਤ 'ਚ ਨੇ। ਬਹੁਤ ਸਾਰਾ ਪਾਣੀ ਪਿੰਡਾਂ ਦੇ ਵਿੱਚ ਇਕੱਠਾ ਹੋਇਆ ਹਜੇ। ਨੋ ਡਾਊਟ ਕਿ ਸਭ ਬੰਦੇ ਰਲ ਮਿਲ ਕੇ ਜੋ ਵੱਧ ਤੋਂ ਵੱਧ ਹੈਲਪ ਹੋ ਸਕਦੀ ਹੈ, ਸਾਡੀ ਐਸੋਸੀਏਸ਼ਨ ਨੇ ਵੀ, ਸਾਡੇ ਪ੍ਰਧਾਨ ਜੀ ਸਰਦਾਰ ਮੋਨੂ ਵਾਲੀਆ ਜੀ ਨੇ ਬਹੁਤ ਇਸ ਦੇ ਵਿੱਚ ਐਫਰਟ ਕੀਤੇ ਨੇ ਔਰ ਕਾਫੀ ਫੰਡਸ ਇਕੱਠੇ ਕਰਕੇ ਅਸੀਂ ਰੋਜ਼ਾਨਾ ਕੁਛ ਨਾ ਕੁਛ ਐਨ ਜੀ ਓਜ਼ ਨੂੰ ਕੋਈ ਨਾ ਕੋਈ ਹੈਲਪ ਭੇਜ ਰਹੇ ਹਾਂ। ਕੁਛ ਕਦੀ ਚੱਪਲਾਂ, ਕਦੀ ਡਾਈਪਰਸ ਬੱਚਿਆਂ ਦੇ, ਔਰ ਅਸੀਂ ਬਹੁਤ ਕੁਝ ਕੋਸ਼ਿਸ਼ ਕਰ ਰਹੇ ਹਾਂ। ਐਫਰਟਸ ਜੋ ਨਹੀਂ ਉੱਥੇ ਪਹੁੰਚ ਰਿਹਾ, ਉਹ ਭੇਜਣ ਦੀ ਕੋਸ਼ਿਸ਼ ਕਰੀਏ। ਰੋਜ਼ ਰਾਬਤਾ ਕਾਇਮ ਰੱਖਿਆ ਹੋਇਆ। ਬਟ ਇਹ ਕੁਦਰਤੀ ਆਫਤ ਬਹੁਤ ਵੱਡੀ ਹੈ ਜੀ। ਇਹ ਤੇ ਇਹ ਹੁਣ ਰੱਬ ਨੇ ਹੀ ਦਿੱਤੀ ਆਫਤ ਹੈ, ਉਹੀ ਸਾਨੂੰ ਵਿੱਚ ਕੱਢੇਗਾ ਇਸ ਦੇ ਵਿੱਚ। ਇਹੀ ਕਹਿ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਖਤਮ ਹੋਵੇ ਔਰ ਸਾਰੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਖੁਸ਼ਹਾਲ ਹੋ ਜਾਣ।
ਮੈਮ, ਜਿਵੇਂ ਕਿ ਪੰਜਾਬ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ ਤੇ ਬਹੁਤ ਹੀ ਬਾੜ ਆਪਾਂ ਨੂੰ ਫਲੱਡਸ ਦੇਖਣ ਨੂੰ ਮਿਲ ਰਹੀਆਂ ਨੇ, ਕਾਫੀ ਪਿੰਡ ਨੇ ਜੋ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ, ਤੇ ਉਹਦਾ ਕੱਪੜੇ ਮਾਰਕੀਟ ਦੇ ਉੱਤੇ ਕਿੰਨਾ ਕੁ ਅਸਰ ਪਿਆ ਹੈ?
ਦੇਖੋ ਮੈਡਮ, ਅਸਰ ਤਾਂ ਬਹੁਤ ਪੈ ਰਿਹਾ। ਪਹਿਲੇ ਤਾਂ ਕਸਟਮਰ ਕਾਫੀ ਅੱਛਾ ਚੱਲ ਰਿਹਾ ਸੀ, ਪਰ ਜਦੋਂ ਦਾ ਫਲੱਡ ਦਾ ਆਇਆ ਤਾਂ ਕਸਟਮਰ ਬਹੁਤ ਹੀ ਜ਼ਿਆਦਾ ਸਲੋਅ ਹੋ ਗਿਆ ਹੈ ਮਾਰਕੀਟ ਵਿੱਚ। ਵੈਸੇ ਵੀ ਹੁਣ ਫੈਸਟੀਵਲ ਸੀਜ਼ਨ ਆ ਰਿਹਾ, ਬਾਕੀ ਦੇਖੋ ਕੀ ਬਣਦਾ ਅੱਗੇ ਜਾ ਕੇ ਹੁਣ।
ਬਿਲਕੁਲ ਮੈਮ, ਜਿਵੇਂ ਹਰ ਇੱਕ ਜਿਹੜੇ ਹੁੰਦੇ ਆ ਕਿ ਵਪਾਰੀ ਹੁੰਦੇ ਆ, ਉਹਨਾਂ ਨੂੰ ਇੱਕ ਹੀ ਉਮੀਦ ਹੁੰਦੀ ਹੈ ਕਿ ਸਾਡਾ ਜਿਹੜਾ ਸੀਜ਼ਨ ਆ ਉਹ ਫੈਸਟਿਵ ਸੀਜ਼ਨ 'ਤੇ ਹੋਏਗਾ ਅਤੇ ਜਿੰਨੇ ਵੀ ਘਾਟੇ ਹੁੰਦੇ ਆ ਉਹ ਪੂਰੇ ਹੋ ਜੂਗੇ, ਪਰ ਬਾਕੀ ਸਾਲਾਂ ਦੇ ਮੁਕਾਬਲੇ ਇਸ ਸਾਲ ਤੁਹਾਨੂੰ ਪੂਰਾ ਹੁੰਦਾ ਹੋਇਆ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਨਹੀਂ?
ਵੈਸੇ ਤਾਂ ਦੇਖੋ ਹਜੇ ਕੁਝ ਚਾਂਸ ਲੱਗ ਨਹੀਂ ਰਹੇ, ਬਾਕੀ ਕੁਝ ਕਿਹਾ ਵੀ ਨਹੀਂ ਜਾ ਸਕਦਾ।
ਤੇ ਜਿਵੇਂ ਮੈਮ ਜ਼ਿਮੀਂਦਾਰਾਂ ਦੀਆਂ ਫਸਲਾਂ ਫੁਸਲਾਂ ਖਰਾਬ ਹੋਈਆਂ ਨੇ, ਕਿਉਂਕਿ ਮੇਨ ਪਿੰਡਾਂ ਵਾਲੇ ਲੋਕ ਹੀ ਹੁੰਦੇ ਜਿਹੜੇ ਖੁੱਲ੍ਹ ਕੇ ਖਰਚਾ ਕਰਦੇ ਆ ਤਿਉਹਾਰਾਂ ਦੇ ਉੱਤੇ, ਅਤੇ ਉਹੀ ਜ਼ਿਆਦਾ ਲੇਡੀਜ਼ ਆਪਾਂ ਦੇਖਦੇ ਕਿ ਜ਼ਿਆਦਾ ਸ਼ੋਪਿੰਗ ਕਰਦੇ ਹਨ, ਕਿ ਜਿਹੜੇ ਆਪਣੇ ਸ਼ਹਿਰੀ ਲੋਕ ਹੁੰਦੇ ਉਹ ਜ਼ਿਆਦਾ ਬ੍ਰੈਂਡਸ ਵੱਲ ਭੱਜਦੇ ਆ, ਅਤੇ ਮਤਲਬ ਅਨਸਟਿਚ ਵੱਲ ਜਿਹੜੇ ਜ਼ਿਆਦਾ ਜ਼ਿਮੀਂਦਾਰ ਲੋਕ ਆਉਂਦੇ ਆ, ਅਤੇ ਉਹਨਾਂ ਦੀਆਂ ਫਸਲਾਂ ਦਾ ਖ ਉਹਨਾਂ ਦੀਆਂ ਫਸਲਾਂ ਜੋ ਹੈ ਕੀ ਹੈ ਖਰਾਬ ਹੋਈਆਂ ਨੇ, ਅਤੇ ਇਹਦਾ ਵੀ ਅਸਰ ਪਏਗਾ ਕਿਤੇ ਨਾ ਕਿਤੇ।
ਹਾਂਜੀ। ਬਿਲਕੁਲ ਜੀ ਬਿਲਕੁਲ, ਉਹ ਤਾਂ ਪਏਗਾ ਹੀ। ਦੇਖੋ ਜੇ ਸਾਡੀ ਮਾਰਕੀਟ ਹੈਗੀ ਹੈ, ਸਾਨੂੰ ਕਾਫੀ ਪਿੰਡ ਲੱਗਦੇ ਨੇ ਸਾਡੀ ਮਾਰਕੀਟ ਨੂੰ, ਜਿਹੜੀ ਫੇਮਸ ਮਾਰਕੀਟ ਹੈ ਘੁਮਾਰ ਮੰਡੀ। ਅਸਰ ਤਾਂ ਦੇਖੋ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਬਿਲਕੁਲ ਹੀ ਕਸਟਮਰ ਦਾ ਫੁੱਟਫੋਲ ਹੀ ਖਤਮ ਹੋ ਚੁੱਕਾ ਹੋਇਆ।